ਕਦੇ Karan Aujla ਤੇ ਹੁਣ Daljit Dosanjh. ਜੀ ਹਾਂ, ਸਟੇਜ ਤੇ ਗਾਇਕੀ ਕਰ ਰਹੇ ਗਾਇਕਾਂ ਦੇ ਉੱਪਰ ਕੁਝ ਨਾ ਕੁਝ ਸੁੱਟਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਇਸ ਵਾਰ ਜੋ ਵੀਡੀਓ ਸਾਹਮਣੇ ਆਈ ਹੈ, ਇਹ ਪੰਜਾਬੀ ਸਿੰਗਰ Daljit Dosanjh ਦੀ ਹੈ। ਜੀ ਹਾਂ, Daljit Dosanjh ਦੇ ਚੱਲਦੇ Show ਦੇ ਵਿੱਚ ਕਿਸੇ ਨੇ ਫੋਨ ਸੁੱਟ ਦਿੱਤਾ। ਇੱਕ ਪਲ ਦੇ ਲਈ Show ਨੂੰ ਦਲਜੀਤ ਨੇ ਤਾਂ ਰੋਕ ਦਿੱਤਾ, ਪਰ ਉਸ ਤੋਂ ਬਾਅਦ ਦਲਜੀਤ ਕੀ ਕਰਦਾ ਹੈ, ਇਹ ਤੁਸੀਂ ਇਸ ਵੀਡੀਓ ਦੇ ਵਿੱਚ ਵੇਖੋ। ਤੁਹਾਨੂੰ ਦੱਸਦੇ ਹਾਂ ਕਿ ਕਿਸ ਕਦਰ ਦਲਜੀਤ ਦੇ ਉੱਪਰ ਜਦੋਂ ਫੋਨ ਸੁੱਟਿਆ ਗਿਆ ਤਾਂ ਦਲਜੀਤ ਨੇ ਵਿਅਕਤੀ ਨੂੰ ਕਿਹਾ ਕਿ ਅਜਿਹੀਆਂ ਗੱਲਾਂ ਨਾ ਕਰੋ, ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦਾ ਹਾਂ। ਦਲਜੀਤ ਦਾ ਇਹ Show ਚੱਲ ਰਿਹਾ ਸੀ ਜਿੱਥੇ ਵਿਅਕਤੀ ਫੋਨ ਸੁੱਟ ਦਿੰਦਾ ਹੈ, ਉਸ ਤੋਂ ਬਾਅਦ Show ਨੂੰ ਰੋਕ ਦਿੱਤਾ ਜਾਂਦਾ ਹੈ ਤੇ ਦਲਜੀਤ ਇੱਕ ਪਿਆਰ ਭਰਿਆ ਮੈਸੇਜ ਸਭ ਨੂੰ ਦਿੰਦਾ ਹੈ। ਇਸ ਤੋਂ ਇਲਾਵਾ ਦਲਜੀਤ ਨੇ ਗਿਫਟ ਵਜੋਂ ਆਪਣੀ ਜੈਕਟ ਉਸ ਵੱਲ ਸੁੱਟ ਦਿੱਤੀ। ਤਸਵੀਰਾਂ ਮਨਮੋਹਕ ਹੈ ਜਿਹੜੀਆਂ ਕਿ ਕੈਮਰੇ 'ਚ ਕੈਦ ਹੋ ਜਾਂਦੀਆਂ ਨੇ। ਆਓ ਦਲਜੀਤ ਦੇ ਇਸ Show ਦੀਆਂ ਇਹ ਤਸਵੀਰਾਂ ਦੇਖਦੇ ਹਾਂ। ਦਲਜੀਤ ਉਹ ਗਾਇਕ ਹੈ ਜਿਸਨੇ ਬਾਲੀਵੁੱਡ ਨਹੀਂ ਬਲਕਿ ਹਾਲੀਵੁੱਡ ਤੱਕ ਆਪਣੀ ਪਹਿਚਾਣ ਕਾਇਮ ਕੀਤੀ ਹੈ। ਪੂਰੀ ਦੁਨੀਆ ਦੇ ਵਿੱਚ ਪੰਜਾਬ, ਪੰਜਾਬੀਅਤ ਦਾ ਮਾਣ ਦਲਜੀਤ ਨੇ ਵਧਾਇਆ ਹੈ ਤੇ ਅਜਿਹੇ ਸ਼ੋਜ਼ ਦੇ ਵਿੱਚ ਜਦੋਂ ਗਾਇਕਾਂ ਨੂੰ ਇਸ ਕਦਰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਦੁੱਖ ਤਾਂ ਹੁੰਦਾ ਹੀ ਹੈ, ਪਰ ਦੁੱਖ ਵਜੋਂ ਪਰ ਇੱਥੇ Daljit Dosanjh ਨੇ ਉਸ ਨੂੰ ਸਮਝਾਇਆ ਪਿਆਰ ਦੇ ਨਾਲ, ਜਿਸ ਤੋਂ ਬਾਅਦ ਉਸਨੇ ਆਪਣੀ ਜੈਕਟ ਉਸ ਵਿਅਕਤੀ ਵੱਲ ਸੁੱਟ ਦਿੱਤੀ।
ਆ ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? ਇਹ ਤੁਹਾਡਾ ਫੋਨ ਖਰਾਬ ਹੋ ਗਿਆ। ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't ruin the moment, bro. Don't do this shit, please. I love you, brother. I love you too. ਪਰ ਇਹਦਾ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit. No, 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 no. ਦੇਖ ਕਿੰਨਾ ਸੋਹਣਾ ਮਾਹੌਲ ਬਣਿਆ ਸੀ, ਹੁਣ ਤੂੰ ਫੇਰ ਸ਼ੁਰੂ ਤੋਂ ਲਾਉਣਾ ਪੈਣਾ। But don't do this shit. ਕਿਸੇ ਹੋਰ ਆਰਟਿਸਟ ਨਾਲ ਇਦਾਂ ਕਰੋ, ਚੰਗਾ? ਫੋਨ ਤੇਰਾ ਖਰਾਬ ਹੋਣਾ, ਮੇਰੇ ਤੋਂ ਕੋਈ ਫਾਇਦਾ ਨਹੀਂ ਹੋਣਾ, right? Don't do this shit. Yeah.